ਤੁਹਾਨੂੰ ਸਾਰਿਆਂ ਨੂੰ ਹੀ ਪਤਾ ਜੀ, ਆਪਣੇ ਪੰਜਾਬ 'ਚ ਹੜ੍ਹ ਆਏ ਹੋਏ ਨੇ, ਮਾੜਾ ਹਾਲ ਆ, ਪਸ਼ੂਆਂ ਨੂੰ ਕਹਿ ਲਈਏ, ਖੇਤੀ ਨੂੰ ਕਹਿ ਲਈਏ, ਪਲੱਸ ਲੋਕਾਂ ਦੇ ਬਹੁਤ ਸਾਰੇ ਕਮੈਂਟ ਨੇ NRI ਭਰਾਵਾਂ ਵਾਸਤੇ। ਤਾਂ ਬਾਈ ਭਾਨਾ ਸਿੱਧੂ ਆਪਣੇ ਕੋਲੇ ਆਇਆ ਹੋਇਆ ਭਰਾ ਆਪਣਾ, ਕਿਉਂਕਿ ਅੱਜ ਤੋਂ 2-3 ਸਾਲ ਪਹਿਲਾਂ ਵੀ ਹੜ੍ਹ ਆਏ ਸੀ, ਬਾਈ ਨੂੰ ਇਹਦੇ ਬਾਰੇ ਪੂਰਾ ਤਜਰਬਾ। ਤੇ ਵੀਰੇ, ਤੁਸੀਂ ਦੱਸੋ NRI ਵੀਰਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਹੜ੍ਹਾਂ ਬਾਰੇ ਥੋੜ੍ਹਾ ਜਿਹਾ।
ਪਹਿਲੀ ਤਾਂ ਮੇਰੀ ਅਪੀਲ ਜਿਹੜੀ ਕਿ ਇਹ ਆ ਕਿ ਜਿਹੜੀ ਸਮਝਣ ਵਾਲੀ ਗੱਲ ਆ, ਪਹਿਲਾਂ ਤਾਂ ਸਾਨੂੰ ਸਮਝਣਾ ਪੈਣਾ ਵੀ ਹੜ੍ਹ ਆਏ ਕਿਉਂ ਨੇ। ਕਿ ਮੈਂ ਅੱਜ ਇੱਥੇ ਆ, ਮੈਂ ਚੱਲ ਜਾਣਾ, ਮੈਨੂੰ ਪਤਾ ਕਿ ਮੈਂ ਇੱਥੇ ਕਿਉਂ ਬੈਠਾ। ਮੈਂ ਇੱਥੇ ਕਈ ਕੰਮ ਕਰਨ ਲਈ ਆਇਆ ਸੀਗਾ, ਪਰ ਇਸ ਤੋਂ ਬਾਅਦ ਮੈਨੂੰ ਪਤਾ ਕਿ ਜਿਹੜੀ ਲੋੜ ਅਸਲ ਦੇ ਵਿੱਚ ਇਸ ਤੋਂ ਬਾਅਦ ਲੋੜ ਪੈਣੀ ਹੈ, ਉਦੋਂ ਮੀਡੀਆ ਵੀ, ਉਦੋਂ ਬੜੇ ਲੋਕ ਘੱਟ ਹੋਣਗੇ। ਜਦੋਂ 2023 ਦੇ ਵਿੱਚ ਹੜ੍ਹ ਆਏ ਸੀ, ਪੂਰੇ 2.5-3 ਮਹੀਨੇ ਮੈਂ ਘਰੇ ਨਹੀਂ ਸੀ ਵੜਿਆ। ਪੂਰਾ ਅਸੀਂ ਤਨੋਂ ਮਨੋਂ ਤਨੋਂ ਜਿਹੜਾ ਕਿ ਕੋਸ਼ਿਸ਼ ਕਰੀ ਕਿ ਹਨਾ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ। ਤੇ ਮੈਂ ਜਿਹੜੀ ਕਿ ਇਸ ਕਰਕੇ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਮੈਂ ਬੇਨਤੀ ਕਰਨਾ ਚਾਹੁੰਦਾ ਜਾਂ ਮੈਂ ਅਪੀਲ ਕਰਨਾ ਚਾਹੁੰਦਾ ਜਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਇਸ ਤੇ ਸਭ ਤੋਂ ਵੱਧ ਚਿੰਤਾ ਕਰਨ ਦੀ ਜ਼ਰੂਰਤ ਹੈ ਵੀ ਹੜ੍ਹ ਆਏ ਕਿਉਂ ਨੇਗੇ। ਹੜ੍ਹ ਤੁਸੀਂ ਜਿਹੜੇ ਮੈਂ ਆਹ ਦੇਸਾਂ ਦੇ ਵਿੱਚ ਬੈਠਾ, ਇਹ ਦੇਸਾਂ ਦੇ ਵਿੱਚ ਮੀਂਹ ਵੀ ਬੜੇ ਜ਼ਿਆਦਾ ਪੈਂਦੇ ਨੇਗੇ। ਇਹ ਦੇਸ਼ ਸਮੁੰਦਰ ਤੋਂ ਥੱਲੇ ਨੇਗੇ, ਸਮੁੰਦਰ ਉੱਪਰ ਆ ਤੇ ਦੇਸ਼ ਥੱਲੇ ਨੇਗੇ ਬਣੇ ਹੋਏ। ਪਰ ਗੱਲ ਸਮਝਣ ਦੀ ਇਹ ਆ ਕਿ ਪੰਜਾਬ ਕਿੰਨਾ ਕੁ ਟਾਈਮ ਬਰਬਾਦ ਹੁੰਦਾ ਰਹੂਗਾ? ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਚਲੋ ਠੀਕ ਆ, ਕੁਦਰਤੀ ਆਫਤ ਇਹ ਕਹਿ ਰਹੇ ਨੇ, ਕੁਦਰਤ ਕਦੇ ਕਿਸੇ ਦਾ ਮਾੜਾ ਨਹੀਂ ਕਰਦੀ, ਕੁਦਰਤ ਦੀ ਬੰਦਾ ਮਾਰ ਝੱਲ ਲੈਂਦਾ। ਅਸੀਂ ਵੀ ਕਹਿੰਦੇ ਆ ਵੀ ਇਹ ਕੁਦਰਤ ਦੀ ਮਾਰ ਵੀ ਹੈ ਤੇ ਪਰ ਜਿਹੜੀ ਨਾਲ ਜਿਹੜੀ ਕਿ ਤੁਸੀਂ ਸਮਝਣ ਵਾਲੀ ਗੱਲ ਆ, ਉਹ ਕੀ ਆ? ਸਮਝਣ ਵਾਲੀ ਗੱਲ ਇਹ ਆ ਕਿ ਜਿਹੜੇ ਸਾਡੇ ਚੁਣੇ, ਦੇਖੋ, ਇੱਕ ਤਾਂ ਲੋਕ ਤੇ NGO, ਨੌਜਵਾਨ ਬਹੁਤ ਵਧੀਆ ਸੇਵਾ ਨਿਭਾ ਰਹੇ ਨੇਗੇ। ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ, ਇਸ ਤੋਂ ਹੀ ਬਾਅਦ ਜਿਹੜੀ ਆਪਾਂ ਸੇਵਾ ਨਿਭਾਈਏ। ਬਹੁਤ ਵੱਡਾ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਪਰ ਕਿਉਂ ਜਿਹੜਾ ਵੀ ਇੱਥੇ ਜਿਹੜੇ ਦੇਸਾਂ ਦੇ ਵਿੱਚ ਬੈਠੇ ਆ ਨਾ, ਜਿਹੜੇ ਆਪਾਂ ਦੇਸ਼ ਦੇ ਵਿੱਚ ਬੈਠੇ ਆ, ਇੱਥੋਂ ਸਿੱਖਣ ਦੀ ਜ਼ਰੂਰਤ ਇਹ ਆ ਵੀ ਸਾਡਾ ਜਿਹੜਾ ਕਿ ਇੰਨੀ ਬਰਬਾਦੀ ਦਾ ਕਾਰਨ ਕੀ ਆ? ਕਿਉਂਕਿ ਸਾਡੇ ਜਿਹੜੇ ਲੋਕ ਸਿਸਟਮ ਚਲਾਉਣ ਵਾਲੇ ਨੇਗੇ, ਉਹਨਾਂ ਨੂੰ ਕੱਖ ਨਹੀਂ ਪਤਾ। ਜਿਨ੍ਹਾਂ ਨੇ ਜੋ ਕੰਮ ਕਰਨਾ, ਜੋ ਜਿਹੜੀ ਜ਼ਿੰਮੇਵਾਰੀ ਨਿਭਾਉਣੀ, ਉਹ ਜ਼ਿੰਮੇਵਾਰੀ ਦਾ ਨਹੀਂ ਪਤਾ। ਜਿਹੜੀ ਕਿ ਸਾਰੇ ਲੋਕਾਂ ਨੂੰ ਇਸ ਗੱਲ ਤੇ ਬੋਲਣਾ ਚਾਹੀਦਾ। ਇੱਥੋਂ ਬੈਠੇ ਲੋਕਾਂ ਨੂੰ ਖਾਸ ਕਰਕੇ ਜਿਹੜੀ ਜ਼ਿਆਦਾ ਜਿਹੜੀ ਜਾਗਰੂਕਤਾ ਫੈਲਾਉਣੀ ਚਾਹੀਦੀ ਆ। ਹੁਣ ਮਸਲਾ ਕੀ ਆ? ਹੁਣ ਅਸਲੀ ਮਸਲੇ ਤੇ ਆ ਜਾ। ਮਸਲਾ ਕੀ ਆ? ਅੱਜ ਪੰਜਾਬ ਡੁੱਬ ਰਿਹਾ। ਅੱਜ ਪੰਜਾਬ ਦੇ ਵਿੱਚ ਅਨੇਕਾਂ ਜਿਹੜਾ ਘੱਟੋ ਘੱਟ 3-4 ਲੱਖ ਰਕਬਾ, ਇਹਨੂੰ ਪਤਾ ਜ਼ਿਆਦਾ ਹੀ ਹੋਵੇ, ਜਿਹੜਾ ਖੇਤੀਬਾੜੀ ਦਾ ਜਮਾਂ ਪ੍ਰਭਾਵਿਤ ਹੋ ਗਿਆ। ਪਸ਼ੂ ਮਰ ਗਏ, ਕਿਸਾਨਾਂ ਦੇ ਘਰ ਢਹਿ ਗਏ, ਮਜ਼ਦੂਰਾਂ ਦੇ ਘਰ ਢਹਿ ਗਏ, ਬੁਰਾ ਹਾਲ ਹੈ। 12 ਜ਼ਿਲ੍ਹੇ ਪ੍ਰਭਾਵਿਤ ਨੇਗੇ। ਹੁਣ ਇਹਦੇ ਵਿੱਚ ਜਿਹੜੀ ਕਿ ਖਾਸ ਕਰਕੇ ਜਿਹੜੀਆਂ ਸਾਡੀ ਪੋਲੀਟੀਕਲ ਰਾਜਨੀਤਿਕ ਧਿਰ ਹੈ, ਜਿਹੜੀਆਂ ਰਾਜ ਕਰ ਰਹੀਆਂ ਨੇ ਜਾਂ ਵਿਰੋਧੀ ਧਿਰਾਂ ਜਿਹੜੇ ਲੀਡਰ ਨੇਗੇ, ਜਿਹੜੇ ਆਪਣੇ ਆਪ ਨੂੰ ਇਹ ਕਹਾਉਂਦੇ ਨੇ ਕਿ ਸਾਡੇ ਤੋਂ ਬਿਨਾਂ ਪੰਜਾਬ ਨਹੀਂ ਚੱਲਦਾ, ਉਹਨਾਂ ਨੂੰ ਕੱਖ ਨਹੀਂ ਪਤਾ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਰਾਜਨੀਤਿਕ ਲੀਡਰਾਂ ਦੀ ਗੱਲ ਕਰਦਾ, ਉਹਨਾਂ ਦਾ ਇਸ ਸਮੇਂ ਫਰਜ਼ ਕੀ ਆ? ਉਹ ਡਰਾਮੇ ਕਰੀ ਜਾਂਦੇ ਨੇ ਸਿਰਫ ਵੋਟਾਂ ਦੀ, ਜਿਹੜੀ ਕਿ ਵੋਟਾਂ ਬਟੋਰਨ ਦੇ ਮਾਰੇ ਕੋਈ ਬੋਰੀ ਚੁੱਕੀ ਫਿਰਦਾ, ਕੋਈ ਕੋਈ ਡਰਾਮਾ ਕਰੀ ਫਿਰਦਾ, ਕੋਈ ਕੋਈ ਡਰਾਮਾ ਕਰੀ ਫਿਰਦਾ। ਉਹਨਾਂ ਦਾ ਕੰਮ ਕੀ ਆ? ਉਹਨਾਂ ਦਾ ਕੰਮ ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਇਹ ਆ ਕਿ ਜਿਹੜੀ ਪੰਜਾਬ ਦੀ, ਜਿਹੜੀ ਕਿ ਅੱਜ ਪੰਜਾਬ ਦੇ ਕਿਸਾਨਾਂ ਨੂੰ ਪਿਛਲੇ ਦੋ ਵਾਰੀ ਜਿਹੜਾ ਕਿ ਤੁਹਾਨੂੰ ਮੈਂ ਦੱਸਦਾ, ਜਿਹੜੀ ਆਹ ਸਰਕਾਰ ਇਸ ਟਾਈਮ ਰਾਜ ਕਰ ਰਹੀ ਹੈ, ਇਹਦੀ ਮੈਂ ਗੱਲ ਕਰ ਰਿਹਾ, ਦੋ ਵਾਰੀ ਇਹਨਾਂ ਦੀ ਕਿ ਸਰਕਾਰ ਦੇ ਵਿੱਚ ਹੜ੍ਹ ਆ ਗਿਆ, ਦੋਨੇ ਵਾਰੀ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਨਾ ਮਜ਼ਦੂਰਾਂ ਨੂੰ ਮੁਆਵਜ਼ਾ ਮਿਲਿਆ, ਨਾ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ। ਕਹਿੰਦੇ ਬੱਕਰੀ ਦੇ, ਮੁਰਗੀ ਦੇ, ਸਾਰੇ ਕਾਸੇ ਦੇ ਪੈਸੇ ਦੇ ਦਾਂਗੇ, ਝੋਨੇ ਲਵਾਈ ਦੇ ਪੈਸੇ ਦੇ ਦਾਂਗੇ, ਕੱਖ ਨਹੀਂ ਮਿਲੇ। ਅੱਜ ਜਿਹੜੀ ਸਭ ਤੋਂ ਵੱਡੀ ਜਿਹੜੀ ਪੰਜਾਬ ਨੂੰ ਜ਼ਰੂਰਤ ਹੈ, ਜੇਕਰ ਤੁਸੀਂ ਖੜ੍ਹਾ ਕਰਨਾ, ਰਾਜਨੀਤਿਕ ਲੀਡਰਾਂ ਦਾ ਕੰਮ ਕੀ ਹੈ? ਦੇਖੋ, ਵਿਦੇਸ਼ਾਂ ਵਾਲੇ ਭਰਾ, ਕਲਾਕਾਰ ਭਰਾ, ਹੋਰ ਸਾਰੇ ਭਰਾ ਬਹੁਤ ਆਪਣੇ ਕੋਲੋਂ ਤਨ ਮਨ ਧਨ ਨਾਲ ਜਿਹੜਾ ਕਿ ਆਪਣੇ ਤਰੀਕੇ ਨਾਲ ਆਪਣੇ ਕੋਲੋਂ ਪੈਸੇ ਖਰਚ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਨੇ। ਪਰ ਇਸ ਸਮੇਂ ਜਿਹੜਾ ਕਿ ਪੰਜਾਬ ਨੂੰ ਜਿਹੜਾ ਸੈਂਟਰ ਗੌਰਮੈਂਟ ਜਿਹੜਾ ਪੰਜਾਬ ਦਾ ਪੈਸਾ ਰੋਕੀ ਖੜ੍ਹੀ ਆ, ਸਭ ਤੋਂ ਵੱਡੀ ਤਾਂ ਗੱਲ ਉਸ ਤੇ ਕਰਨੀ ਚਾਹੀਦੀ ਹੈ ਕਿ ਜਿਹੜੇ ਰਾਜਨੀਤਿਕ ਲੀਡਰ ਨੇਗੇ, ਸਾਡੇ ਐਮਪੀ ਨੇ, 13 ਐਮਪੀ ਨੇ, ਸੱਤ ਰਾਜ ਸਭਾ ਮੈਂਬਰ ਨੇ, ਜਿਹੜੇ ਉੱਥੇ ਡਰਾਮੇ ਕਰੀ ਫਿਰਦੇ ਨੇ। ਸਭ ਤੋਂ ਪਹਿਲਾਂ ਤਾਂ ਐਮਪੀ ਜਾ ਕੇ ਸੈਂਟਰ ਗੌਰਮੈਂਟ ਅੱਗੇ ਆਖਣ ਵੀ ਲਿਆਓ ਸਾਡਾ ਬਣਦਾ, ਸਾਡਾ ਪੰਜਾਬ ਦਾ ਹੱਕ ਦਾ ਪੈਸਾ ਦਿਓ। ਫਿਰ ਐਮਐਲਏ ਜਾ ਕੇ ਕਹਿਣ। ਹੁਣ 60,000 ਕਰੋੜ ਰੁਪਇਆ ਜਿਹੜਾ ਕਿ ਕਹਿੰਦੇ ਨੇ ਇਹ ਚਿੱਠੀਆਂ ਲਿਖ ਰਹੇ ਨੇਗੇ, ਚਿੱਠੀਆਂ ਨਾਲ ਕਿਤੇ ਪੈਸਾ ਮਿਲੂਗਾ? ਫਿਰ ਜਿਹੜੇ ਸਾਡੇ ਐਮਐਲਏ ਨੇਗੇ, ਸਾਡੇ ਆਪਸ ਦੇ ਵਿੱਚ ਕੌਮਾਂ ਰੌਲੀ, ਆਪਸ ਦੇ ਵਿੱਚ ਕੌਂਬਲਿਆਂ ਵਾਂਗੂ ਤੁਰੇ ਫਿਰਦੇ ਨੇਗੇ। ਸਭ ਤੋਂ ਪਹਿਲਾਂ ਤਾਂ ਵਿਧਾਨ ਸਭਾ ਸੈਸ਼ਨ ਬੁਲਾਉਣ, ਸੈਸ਼ਨ ਬੁਲਾ ਕੇ ਇਕੱਠੇ ਸਿਰ ਜੋੜ ਕੇ ਬੈਠਣ ਸਾਰੀਆਂ ਪਾਰਟੀਆਂ ਦੇ, ਇਸ ਚੀਜ਼ ਤੇ ਮੰਥਨ ਕਰਨ ਕਿ ਇਹ ਸਮੱਸਿਆ ਕੀ ਆ, ਸਮੱਸਿਆ ਹੁਣ ਕੀ ਆ, ਜਿਹੜੀ ਕਿ ਆਪਾਂ ਸਮੱਸਿਆ ਜਿਹੜੀ ਤੇ ਆਪਾਂ ਨੂੰ ਗੱਲ ਕਰਨੀ ਬਣਦੀ ਆ। ਸਮੱਸਿਆ ਇਹ ਆ, ਨਾ ਤਾਂ ਅੱਜ ਕੋਲ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਆ, ਨਾ ਅੱਜ ਪੰਜਾਬ ਕੋਲੇ ਜਿਹੜਾ ਪੰਜਾਬ ਦਾ ਪਾਣੀ ਆ, ਨਾ ਉਸ ਤੇ ਕੋਈ ਜਿਹੜੀ ਚਿੰਤਾ ਕਰ ਰਹੇ ਨੇ ਕਿ ਪੰਜਾਬ ਦਾ ਪਾਣੀ ਆ। ਪੰਜਾਬ ਦੇ ਵਿੱਚ ਜਿਹੜੇ ਕਿ ਅਸੀਂ ਪਾਣੀਆਂ ਦੀ ਗੱਲ ਕਰੀਏ, ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਬਹੁਤ ਸਾਰਾ ਜਿਹੜਾ ਪੰਜਾਬ ਦਾ ਇਲਾਕਾ ਹੈ, ਜਿਹੜਾ ਰੈੱਡ ਜ਼ੋਨ ਆ, ਰੈੱਡ ਜ਼ੋਨ ਹੇਠ ਆ, ਇੰਨਾ ਪੰਜਾਬ ਦਾ ਪਾਣੀ ਲਈ ਘਾਟੇ ਦੇ ਵਿੱਚ ਆ। ਪਰ ਜਿਹੜਾ ਇਹ ਪਾਣੀ ਆ ਮੀਂਹਾਂ ਵਾਲਾ, ਇਹ ਤਾਂ ਵਹਿ ਕੇ ਤੁਰ ਜੂਗਾ। ਇੱਕ ਪਾਸੇ ਸੋਕਾ, ਇੱਕ ਪਾਸੇ ਡੁੱਬਣ, ਇਹ ਕੰਮ ਚੱਲੀ ਜਾਂਦਾ। ਕੋਈ ਜਿਹੜਾ ਪੰਜਾਬ ਦੇ ਉਸ ਪਾਣੀ ਤੇ ਚਿੰਤਾ ਨਹੀਂ ਕਰ ਰਹੇ, ਕੋਈ ਇਹ ਨਹੀਂ ਸੋਚ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੈਂਟਰ ਨਾਲ ਕਿਵੇਂ ਅਸੀਂ ਨਜਿੱਠਣਾ, ਕਿਵੇਂ ਅਸੀਂ ਪੈਸਾ ਲੈਣਾ ਤੇ ਕਿਵੇਂ ਜਿਹੜਾ ਕਿ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਣਾ। ਹੁਣ ਸਭ ਤੋਂ ਪਹਿਲਾਂ ਤਾਂ ਜਿਹੜੇ ਉੱਥੇ ਬੋਰੀਆਂ ਇਹ ਸਿਰ ਚੱਕੀ ਫਿਰਦੇ ਨੇਗੇ, ਇਸ ਚੀਜ਼ ਤੇ ਜਿਹੜਾ ਕਿ ਇਹਨਾਂ ਨੂੰ ਇਹ ਇਸ ਚੀਜ਼ ਤੇ ਕਰਨ ਦੀ ਜ਼ਰੂਰਤ ਆ। ਪੰਜਾਬ ਨਾਲ ਕਿੱਡਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੋ ਰਿਹਾ। ਪੰਜਾਬ ਨੇ ਹਰ ਪੱਖੋਂ, ਪੰਜਾਬ ਨੇ ਇਸ ਦੇਸ਼ ਦੇ ਵਿੱਚ ਹਿੱਸਾ ਪਾਇਆ, ਇਸ ਦੇਸ਼ ਨੂੰ ਉੱਪਰ ਚੱਕਣ ਲਈ ਹਿੱਸਾ ਪਾਇਆ। ਬੇਸ਼ੱਕ ਆਜ਼ਾਦੀ ਦੀ ਗੱਲ ਕਰ ਲਓ, ਬੇਸ਼ੱਕ ਮੁਗਲ ਸਾਮਰਾਜ ਦੀ ਗੱਲ ਕਰ ਲਓ, ਤਾਂ ਸਿੱਖਾਂ ਨੇ, ਪੰਜਾਬੀਆਂ ਨੇ ਸਭ ਤੋਂ ਵੱਧ ਖੂਨ ਡੋਲ੍ਹਿਆ। ਅੱਜ ਪੰਜਾਬ ਨਾਲ ਐਡਾ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਨੇ ਅਫਗਾਨਿਸਤਾਨ ਦੇ ਭੁਚਾਲ ਤੇ ਤਾਂ ਪਹਿਲਾਂ ਜਿਹੜੇ ਕਿ ਚਿੰਤਾ ਜਤਾਈ ਹੈ, ਪਰ ਪੰਜਾਬ ਦੇ ਘੱਟੋ ਘੱਟ 12-13 ਜ਼ਿਲ੍ਹੇ ਜਿਹੜੇ ਪਾਣੀ ਹੇਠ ਰੁੜ੍ਹ ਗਏ, ਉਹਨੂੰ ਕੋਈ ਚਿੰਤਾ ਨਹੀਂ। ਕਾਰਨ ਕੀ ਹੈ? ਕਿਉਂਕਿ ਜਿਹੜੇ ਪੰਜਾਬ ਦੇ ਲੀਡਰ ਨੇ ਫੁੱਦੂ ਨੇਗੇ ਜਮਾਂ, ਅਸੀਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਹੋਈਆਂ ਨੇਗੀਆਂ। ਕੋਈ ਜਾ ਕੇ ਉਹ ਡਰਾਮਾ ਕਰੀ ਜਾਂਦਾ, ਕੋਈ ਰੋਈ ਜਾਂਦਾ, ਕੋਈ ਵੀਡੀਓ ਬਣਾਈ ਜਾਂਦਾ, ਵੀਡੀਓ ਬਣਾ ਕੇ ਸਕ੍ਰਿਪਟ ਸਾਰੀ ਤਿਆਰ ਕਰੀ ਹੋਈ ਆ। ਪੰਜਾਬ ਦੇ ਮੁੱਖ ਮੰਤਰੀ ਦੀ ਤੁਹਾਨੂੰ ਪਿਛਲੇ ਹੜ੍ਹਾਂ ਦੀ ਗੱਲ ਦੱਸਦਾ, ਸਾਡੇ ਨਾਲ ਮਨਜੋਤ ਸਿੰਘ ਤਲਵੰਡੀ ਆ, ਜਿਹੜਾ ਕਿ ਸਾਡਾ ਭਰਾ ਹੈ ਹਨਾ, ਉਹਦੀ ਬਾਬਾ ਦੀਪ ਸਿੰਘ ਜਿਹੜੀ ਸੇਵਾ ਦਲ ਸੁਸਾਇਟੀ ਆ, ਉਹ ਕਿਸ਼ਤੀਆਂ, ਉਹਦੇ ਕੋਲ ਕਿਸ਼ਤੀਆਂ ਨੇ ਆਪਣੀਆਂ, ਅੱਜ ਵੀ ਉਹ ਸੇਵਾ ਬਹੁਤ ਵੱਡੀ ਨਿਭਾ ਰਿਹਾ। ਪਿਛਲੀ ਵਾਰ ਜਦੋਂ ਕਿ ਤੈਨੂੰ ਮੈਂ ਗੱਲ ਦੱਸਦਾ ਸੀ, ਕਿੱਥੇ ਸੀ, ਗੁਰਦਾਸਪੁਰ ਦੇ ਵਿੱਚ, ਸੌਰੀ ਮੈਂ ਭੁੱਲ ਗਿਆ ਹਨਾ, ਪਤਾ ਨਹੀਂ ਇੱਧਰ ਸੀਗੇ। ਅਸੀਂ ਨਾ ਉੱਥੋਂ ਨਾ ਜਿਹੜੀ ਕਿਸ਼ਤੀ ਜਦੋਂ ਭਗਵੰਤ ਮਾਨ ਨੇ ਜਿਹੜੀ ਜਾ ਕੇ ਕੋਠੇ ਦੇ ਉੱਪਰ ਜਿਹੜੀ ਕਿ ਜਾ ਕੇ ਵੀਡੀਓ ਬਣਾਈ ਸੀ, ਉਹ ਸਾਰੀ ਸਕ੍ਰਿਪਟ ਪਹਿਲਾਂ ਤਿਆਰ ਕਰੀ ਸਾਡੀ ਕਿਸ਼ਤੀ ਲੈ ਕੇ ਜਾ ਕੇ, ਫਿਰ ਉੱਥੇ ਜਾ ਕੇ ਉਹ ਮੁਝੇ ਕੋਲ ਜਾ ਕੇ ਰੋਇਆ, ਡਰਾਮਾ ਕਰਿਆ ਮੀਡੀਆ ਨੂੰ ਜਾ ਕੇ। ਅੱਜ ਵੀ ਜਿਹੜਾ ਉਹੀ ਡਰਾਮਾ ਕਰ ਰਿਹਾ। ਅਸਲ ਦੇ ਵਿੱਚ ਇਹ ਡਰਾਮੇ, ਜਿਹੜੇ ਡਰਾਮੇ ਬੰਦ ਕਰਕੇ ਅੱਜ ਜਿਹੜਾ ਕਿ ਪੰਜਾਬ ਨੂੰ ਜਮਾਂ ਐਨ ਲਾਹ ਕੇ ਲਾਂਭੇ ਸਿੱਟਤਾ। ਅਸੀਂ ਪੰਜਾਬ ਨੇ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ, ਹਰੀ ਕ੍ਰਾਂਤੀ ਅਸੀਂ ਲੈ ਕੇ ਆਂਦੀ, ਪੂਰੇ ਦੇਸ਼ ਦਾ ਜਿਹੜਾ ਕਿ ਅਨਾਜ ਦਾ ਜਿਹੜਾ ਕਿ ਅਨਾਜ ਨਾਲ ਭੰਡਾਰ ਭਰ ਰਿਹਾ, ਪੰਜਾਬ ਭਰ ਰਿਹਾ, ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਹੀ ਜਿਹੜੀ ਪੰਜਾਬ ਦੀ ਤਬਾਹ ਹੋ ਗਈ। ਇਸ ਤੇ ਇਕੱਠੇ ਹੋ ਕੇ ਬੈਠ ਕੇ ਆਪਸ ਦੇ ਵਿੱਚ ਬੈਠ ਨਹੀਂ ਰਹੇ। ਇੰਨਾ ਜ਼ਿਆਦਾ ਰਾਜਨੀਤੀ ਹੋ ਰਹੀ ਹੈ, ਜਿਹਦੇ ਨਾਲ ਲੋਕਾਂ ਦੇ ਇੰਨੇ ਕੁ ਜ਼ਿਆਦਾ ਜਿਹੜੇ ਕਿ ਲੋਕਾਂ ਦੇ ਮਨਾਂ ਵਿੱਚ ਖਟਾਸ ਹੈ ਕਿ ਇਹ ਸਾਡੇ ਲੀਡਰ ਨੇਗੇ ਯਾਰ, ਅਸੀਂ ਇਹ ਲੀਡਰ ਚੁਣੇ ਨੇਗੇ, ਅਸੀਂ ਇਹਨਾਂ ਦੇ ਸਿਰ ਤੇ ਅਸੀਂ ਛੱਡੀ ਬੈਠੇ ਹਾਂ ਪੰਜਾਬ ਨੂੰ। ਆਹ ਦੇਖ ਬਾਈ, ਜਿਹੜੀ ਅਸੀਂ ਧਰਤੀ ਤੇ ਬੈਠੇ ਹਾਂ, ਕਿੱਥੇ ਤੱਕ ਇਹਨਾਂ ਲੀਡਰ ਲੈ ਗਏ। ਇੱਥੇ ਕਿਤੇ ਤੁਹਾਨੂੰ ਦਿਖਦਾ ਕੋਈ ਲੀਡਰ ਦਾ ਬੋਰਡ ਲੱਗਾ, ਕਿਤੇ ਕਿਸੇ ਦਾ ਕੁਝ ਹੋਰ ਲੱਗਿਆ? ਸਾਡੇ ਤਾਂ ਇੱਕ ਇੱਕ ਬੰਦਾ ਜਿਹੜਾ ਕਿ ਉੱਥੇ ਹੜ੍ਹਾਂ ਦੇ ਵਿੱਚ ਆਉਂਦਾ, ਇੱਕ ਇੱਕ ਬੰਦਾ ਆਉਂਦਾ, ਗਨਮੈਨ ਲਿਆ ਕੇ ਤੇ ਖੜ੍ਹਾਂ ਖੁੜ੍ਹਾਂ ਵੀਡੀਓ ਬਣਾ ਕੇ, ਡਰਾਮਾ ਜਿਹਾ ਕਰਕੇ, ਰੋਟੀ ਵਿੱਚ ਬਹਿ ਕੇ ਖਾ ਕੇ, ਚਲੋ ਜੀ ਫੋਟੋਆਂ ਖਿਚਾ ਕੇ ਚਲੋ ਜੀ ਘਰੇ। ਇਹ ਮਸਲੇ ਦਾ ਹੱਲ ਹੋਣਗੇ? ਅਸਲ ਦੇ ਵਿੱਚ ਜਿਹੜੀ ਕਿ ਸਭ ਤੋਂ ਵੱਡੀ ਗੱਲ ਇੱਕ ਰਾਜਨੀਤਿਕ ਪਾਰਟੀਆਂ ਲੀਡਰਾਂ ਦੇ ਸਿਰ ਜੋੜ ਕੇ ਬੈਠਣਾ ਤੇ ਅੱਗੇ ਜਿਹੜਾ ਆਉਣ ਵਾਲੇ ਸੋਲੂਸ਼ਨ ਨਾਲ ਨਜਿੱਠਣਾ।
ਵੀ ਅਗਲੀ ਵਾਰੀ ਹੜ੍ਹ ਰੋਕੇ ਜਾਣ।
ਅਗਲੀ ਵਾਰੀ ਰਣਨੀਤੀ ਘੜਨਾ, ਜਿਹੜਾ ਕਿ ਸਾਡਾ ਉਹ ਸਮੱਸਿਆ ਦਾ ਹੱਲ ਕੱਢਣਾ। ਸਾਡਾ ਪੰਜਾਬ ਦਾ ਪਾਣੀ ਹੈ ਜਿਹੜਾ ਕਿ ਪੂਰਨ ਤੌਰ ਤੇ ਪੰਜਾਬ ਦਾ ਪਾਣੀ ਜ਼ਿਆਦਾਤਰ ਬਾਹਰਲੇ ਸਟੇਟਾਂ ਨੂੰ ਜਾ ਰਿਹਾ। ਹੁਣ ਜਿਹੜਾ ਬਾਹਰਲੇ ਸਟੇਟਾਂ ਨੂੰ ਜਾ ਰਿਹਾ, ਉਹਨਾਂ ਤੋਂ ਕੋਈ ਪੈਸਾ ਨਹੀਂ ਲਿੱਤਾ ਜਾ ਰਿਹਾ। ਰਿਪੇਰੀਅਨ ਲਾਅ ਮੁਤਾਬਕ ਜਿਹੜਾ ਕਿ ਸਾਰੇ ਪਾਣੀ ਦਾ ਹੱਕਦਾਰ ਪੰਜਾਬ ਹੈ, ਉਸ ਤੇ ਕੋਈ ਚਿੰਤਾ ਨਹੀਂ ਕਰ ਰਹੇ, ਉਸ ਤੇ ਕੋਈ ਗੱਲਬਾਤ ਨਹੀਂ, ਮੁੱਦਿਆਂ ਦੀ ਇੱਕ ਵੀ ਕੋਈ ਗੱਲਬਾਤ ਨਹੀਂ, ਜਿਹੜੇ ਡੈਮਾਂ ਦੇ ਪ੍ਰਬੰਧ ਦੀ ਇੱਕ ਵੀ ਕੋਈ ਗੱਲ ਨਹੀਂ। ਡੈਮਾਂ ਤੋਂ ਸਾਡਾ ਅਧਿਕਾਰ, ਸਾਡਾ ਜਿਹੜਾ ਅਸਲ ਦੇ ਵਿੱਚ ਮੇਨ ਸਭ ਤੋਂ ਵੱਡੀ ਮੋਸਟ ਇੰਪੋਰਟੈਂਟ ਗੱਲ ਹੈ ਕਿ ਡੈਮਾਂ ਦੇ ਉੱਪਰ ਪੰਜਾਬ ਦਾ ਅਧਿਕਾਰ ਹੀ ਨਹੀਂ ਹੈਗਾ। ਜਿਹੜੇ ਡੈਮ ਨੇਗੇ, ਡੈਮਾਂ ਤੋਂ ਬਿਲਕੁਲ ਪੰਜਾਬ ਦਾ ਅਧਿਕਾਰ ਖੋਹ ਲਿੱਤਾ ਗਿਆ। ਉਸ ਅਧਿਕਾਰ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਜਿਹੜੀ ਗੱਲ ਕਰਨ ਲਈ ਗੱਲ ਕਿ ਸਵਾਲ ਇਹ ਵੱਡਾ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈਗਾ? ਪਤਾ ਉਹਨਾਂ ਨੂੰ ਪਤਾ ਉਹਨਾਂ ਨੂੰ, ਕਿਉਂ ਨਹੀਂ ਗੱਲ ਕਰ ਰਹੇ?
ਪਤਾ, ਸਾਰਾ ਕੁਝ ਪਤਾ ਉਹਨਾਂ ਨੂੰ। ਕੁਰਸੀ ਜਾਊ।
ਕੁਰਸੀ ਜਾਊ, ਛਿੱਤਰ ਤੋਂ ਡਰਦੇ ਨੇ ਮੂਹਰੋਂ। ਸਾਰੇ ਈਡੀ ਤੋਂ ਡਰਦੇ ਨੇਗੇ, ਸਾਰੇ ਸੈਂਟਰ ਗਵਰਨਮੈਂਟ ਤੋਂ ਡਰਦੇ ਨੇਗੇ। ਡੈਮਾਂ ਦੇ ਪ੍ਰਬੰਧ ਦੀ ਕੋਈ ਗੱਲ ਨਹੀਂ ਕਰ, ਸਾਰੇ ਚੋਰ ਨੇਗੇ। ਚੋਰ ਸੈਂਟਰ ਗਵਰਨਮੈਂਟ ਅੱਗੇ ਚੋਰ ਬੋਲ ਹੀ ਨਹੀਂ ਸਕਦੇ। ਸੈਂਟਰ ਗਵਰਨਮੈਂਟ ਤੋਂ ਪੈਸਾ ਨਹੀਂ ਮੰਗ ਸਕਦੇ, ਸੈਂਟਰ ਗਵਰਨਮੈਂਟ ਤੋਂ ਫੰਡ ਨਹੀਂ ਮੰਗ ਸਕਦੇ, ਕਿਉਂਕਿ ਚੋਰ ਨੇ, ਚਿੱਠੀਆਂ ਲਿਖ ਕੇ ਡਰਾਮੇ ਕਰੀ ਜਾਂਦੇ ਨੇ ਬਸ।
ਬਈ ਫਿਰ ਆਪਣੇ ਲੋਕ ਇਹਨਾਂ ਨੂੰ ਵੋਟਾਂ ਦੁਬਾਰਾ ਦੁਬਾਰਾ ਕਿਉਂ ਪਾਈ ਜਾਂਦੇ ਨੇ? ਲੋਕਾਂ ਦੀ ਵੀ ਇਹਦੇ 'ਚ ਗਲਤੀ ਆ ਨਾ।
ਇਹ ਬਹੁਤ ਸੋਹਣੀ ਤਾਂ ਗੱਲ ਕਰੀ ਆ, ਜਿਹੜੀ ਤਾਂ ਇਹ ਗੱਲ ਕਰੀ ਆ, ਲੋਕਾਂ ਦੀ ਬਿਲਕੁਲ ਗਲਤੀ ਆ। ਲੋਕਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਕਿਉਂਕਿ ਲੋਕਾਂ ਨੂੰ ਉਹਨਾਂ ਨੇ ਪਾੜਤਾ। ਸਭ ਤੋਂ ਵੱਡੀ ਜਿਹੜੀ ਗੱਲ ਆ, ਲੋਕਾਂ ਨੂੰ ਪਾੜਤਾ। ਅੱਜ ਪੰਜਾਬ ਨੂੰ ਇਸ ਚੀਜ਼ ਦੀ ਲੋੜ ਆ ਕਿ ਅਸੀਂ ਪੰਜਾਬ ਵੱਖ-ਵੱਖ ਪਾਰਟੀਆਂ 'ਚ ਪਾੜ ਗਿਆ। ਪੰਜਾਬ ਨੂੰ ਲੋੜ ਆ ਖੇਤਰੀ ਪਾਰਟੀ ਦੀ, ਜਿਹੜੇ ਸਾਡੇ ਪੰਜਾਬ ਦੇ ਖੇਤਰ ਦੀ ਗੱਲ ਕਰੇ, ਸਾਨੂੰ ਉਸ ਦੀ ਲੋੜ ਆ। ਜਿੰਨਾ ਟਾਈਮ ਅਸੀਂ ਇਹ ਨੈਸ਼ਨਲ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਓਨਾ ਟਾਈਮ ਪੰਜਾਬ ਦਾ ਕੱਖ ਨਹੀਂ ਬਣ ਸਕਦਾ, ਕਿਉਂਕਿ ਇਹ ਪੰਜਾਬ ਨਾਲ ਐਡਾ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇਗੇ, ਕਿਉਂਕਿ ਪੰਜਾਬ ਹਰ ਪੱਖੋਂ ਹਰ ਚੀਜ਼ ਲਈ ਲੜਦਾ, ਪੰਜਾਬ ਦੇ ਲੋਕ ਲੜਦੇ ਨੇਗੇ। ਇਹਦੇ ਨਾਲ ਇਹ ਵੋਟਾਂ ਲੈਣ ਦੇ ਵਿੱਚ ਮੈਂ ਤੈਨੂੰ ਇੱਕ ਗੱਲ ਕਹਿ ਕੇ ਜਾਣਾ, ਅੱਜ ਤੂੰ ਇਹ ਗੱਲ ਨੂੰ ਮੇਰੇ ਨੂੰ ਲੋਕਾਂ ਤੱਕ ਜੇ ਪਹੁੰਚਾਵੇਂ, ਇਹ ਹਾਈਲਾਈਟ ਕਰਕੇ ਵੀ ਪੰਜਾਬ ਨੂੰ ਇੱਕ ਵੀ ਜਿਹੜੀ ਕਿ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਆ, ਸਭ ਤੋਂ ਵੱਡੀ ਗੱਲ ਇਹ ਹੈ ਕੇਜਰੀਵਾਲ ਵਰਗਾ ਜਿਹੜਾ ਮਹਿਕਮਾ, ਇਹ ਸਾਰਾ ਠੱਗ ਮਹਿਕਮਾ ਇਕੱਠਾ ਹੋਇਆ ਹੋਇਆ। ਇਹਨਾਂ ਨੇ ਐਡੇ ਵੱਡੇ ਡਾਕੇ ਮਾਰੇ ਨੇਗੇ, ਇਹ ਕੋਈ ਵੀ ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਆਮ ਆਦਮੀ ਪਾਰਟੀ ਦੇ ਈਡੀ ਦੇ ਇਹਨਾਂ ਦੇ ਵੱਡੇ ਵੱਡੇ ਪਰਚੇ ਹੋਏ ਹੋਏ ਨੇਗੇ, ਕੁਝ ਨਹੀਂ ਬੋਲ ਸਕਦੇ ਇਹ ਪੰਜਾਬ ਦੇ ਹੱਕਾਂ ਲਈ। ਹੁਣ ਕਾਂਗਰਸ ਹੈ, ਇਹਨੇ ਤੁਹਾਨੂੰ ਪਤਾ ਜਦੋਂ ਇਹਨਾਂ ਦੀ ਸਰਕਾਰ ਸੀ ਇਹਨਾਂ ਨੇ ਪੰਜਾਬ ਨਾਲ ਕੀ ਕੀਤਾ। ਬੀਜੇਪੀ ਤਾਂ ਹੁਣ ਤੁਹਾਨੂੰ ਦੇਖ ਹੀ ਲਿਆ ਕਿ ਕਿਹੜਾ ਸਲੂਕ ਕਰ ਰਹੀ ਆ। ਅਸਲ ਦੇ ਵਿੱਚ ਜਿੰਨੀਆਂ ਵੀ ਨੈਸ਼ਨਲ ਪਾਰਟੀ ਨੂੰ ਛੱਡ ਕੇ ਪੰਜਾਬ ਦੀ ਜੇ ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਐਮਐਲਏ, ਪੰਜਾਬ ਦੇ ਐਮਪੀ ਇੰਨੇ ਕੁ ਧੜੱਲੇਦਾਰ ਤੇ ਇੰਨੇ ਕੁ ਦ੍ਰਿੜਤਾ ਵਾਲੇ ਹੋਣੇ ਚਾਹੀਦੇ ਨੇਗੇ ਕਿ ਜਿਹੜੇ ਪੰਜਾਬ ਦੇ ਡਟ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਦੱਸਣ ਉਹਨਾਂ ਨੂੰ ਕਿ ਪੰਜਾਬ ਨਾਲੋਂ ਇਹ ਕੁਦਰਤੀ ਆਫਤ ਤਾਂ ਹੈਗੀ ਹੈ, ਕੁਦਰਤੀ ਆਫਤ ਦੇ ਵਿੱਚ ਇੱਕ ਸੋਚੀ ਸਮਝੀ ਸਾਜ਼ਿਸ਼ ਵੀ ਆ, ਸੋਚੀ ਸਮਝੀ ਸਾਜ਼ਿਸ਼ ਵੀ ਆ ਪੰਜਾਬ ਨੂੰ ਮਾਰਨ ਦੀ। ਕਿ ਤੁਸੀਂ ਦੇਖਿਆ ਹੀ ਆ, ਅੱਜ ਜੇ WTO ਦੀ, ਗੈਟ ਦੀ ਗੱਲ ਕਰੀਏ ਜਾਂ ਜਿਹੜੀਆਂ ਪੂਰੀਆਂ ਵੱਡੀਆਂ ਕਾਰਪੋਰੇਟ ਘਰਾਣਿਆਂ ਦੀ ਗੱਲ ਕਰੀਏ ਜਾਂ ਕਿਸਾਨੀ ਅੰਦੋਲਨ ਜਿਹੜਾ ਚੱਲਿਆ ਸੀਗਾ, ਉਹਦੀ ਜਿਹੜੀ ਲੜਾਈ ਆ, ਪੰਜਾਬ ਨੇ ਸਿਰ ਡਾਹ ਕੇ ਸਾਰੇ ਦੇਸ਼ ਦੀ ਲੜਾਈ ਲੜੀ ਆ। ਇਸ ਕਰਕੇ ਇਹਨਾਂ ਨੂੰ ਚਾਹੁੰਦੇ ਨੇਗੇ। ਹੁਣ ਇੱਕ ਮਿੰਟ ਤੁਸੀਂ ਧਿਆਨ ਨਾਲ ਗੱਲ ਸੁਣੋ, ਇਹ ਜਿਹੜਾ ਸਿਸਟਮ ਚੱਲਦਾ ਕਿਵੇਂ ਆ ਅਸਲ ਦੇ ਵਿੱਚ, ਇਹ ਸਾਡੇ ਦੇਸ਼ ਦੀ ਤਰੱਕੀ ਕਿਉਂ ਨਹੀਂ ਹੋ ਸਕਦੀ? ਜਿਵੇਂ ਆਪਾਂ ਕਹਿੰਦੇ ਆ ਵੱਡੀ ਮੱਛੀ ਛੋਟੀ ਮੱਛੀ ਨੂੰ ਖਾਂਦੀ ਆ, ਉਹ ਕੰਮ ਹੈ। ਹੁਣ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇਗੇ, ਉਹ ਤਾਂ ਡਰਦੇ ਨੇਗੇ ਸੈਂਟਰ ਤੋਂ, ਐਮਐਲਏ ਡਰਦੇ ਨੇਗੇ ਇਹ ਮੁੱਖ ਮੰਤਰੀ ਤੋਂ, ਉਹਨਾਂ ਤੋਂ ਜਿਨ੍ਹਾਂ ਤੋਂ ਟਿਕਟਾਂ ਲੈਤੇ ਉਹਨਾਂ ਤੋਂ।
ਸੈਂਟਰ ਤੋਂ।
ਹੁਣ ਮੁੱਖ ਮੰਤਰੀ ਡਰਦਾ ਸੈਂਟਰ ਤੋਂ, ਸੈਂਟਰ ਕਿਹਤੋਂ ਡਰਦਾ? ਵੱਡੇ ਕਾਰਪੋਰੇਟ ਘਰਾਣੇ ਤੋਂ। ਸਮਝ ਗਏ ਨਾ ਗੱਲ? ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਤੋਂ ਡਰਦਾ ਸੈਂਟਰ। ਹੁਣ ਕਾਰਪੋਰੇਟ ਘਰਾਣੇ ਕੀ ਨੇ, ਸਮਝਣ ਦੀ ਗੱਲ ਹੈ। ਇੱਕ ਤਾਂ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਜਿਹੜੇ ਤਾਂ ਆਪਣੇ ਕੁਛ ਤਾਂ ਦੇਸ਼ ਦੀ ਆਪਣੇ ਦੇਸ਼ ਨੂੰ ਚਲਾ ਰਹੇ ਨੇ, ਇੱਕ ਵੱਡੇ ਕਾਰਪੋਰੇਟ ਘਰਾਣੇ ਆ ਗਏ ਨੈਸ਼ਨਲ ਪੱਧਰ ਦੇ, ਜਿਵੇਂ ਕਿ ਅਮਰੀਕਾ ਆ ਗਿਆ, ਹੋਰ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਗਏ। ਹੁਣ ਜਿਵੇਂ ਅੱਜ ਹੁਣ ਥੋੜ੍ਹਾ ਜਿਹਾ ਜਦੋਂ ਪਤਾ ਲੱਗਿਆ, ਹੁਣ ਥੋੜ੍ਹਾ ਜਿਹਾ ਮੋਦੀ ਆਪਣੇ ਤਰੀਕੇ ਨਾਲ ਜਿਹੜਾ ਕੋਸ਼ਿਸ਼ ਕਰ ਰਿਹਾ ਕਿ ਵੱਡੇ ਉਹ ਕਾਰਪੋਰੇਟ ਘਰਾਣਿਆਂ ਦੇ ਵਿੱਚੋਂ ਨਿਕਲਣ ਦੇ ਲਈ। ਹੁਣ ਜਿਹੜਾ WTO ਕੀ ਆ, ਗੈਟ ਕੀ ਆ, ਵਿਸ਼ਵ ਵਪਾਰਕ ਸੰਗਠਨ ਆ ਜਿਹੜਾ, ਉਹਦੇ ਕਰਕੇ ਜਿਹੜੀ ਕਿ ਕਿਸਾਨਾਂ ਨੂੰ MSP ਨਹੀਂ ਮਿਲ ਰਹੀ। ਇਹ ਬੜੀਆਂ ਗੱਲਾਂ ਸੋਚਣ ਸਮਝਣ ਵਾਲੀਆਂ ਨੇਗੀਆਂ, ਜਿਹਦੇ ਕਰਕੇ ਇਹ ਜਿਹੜਾ ਸਭ ਡਰ ਰਹੇ ਨੇਗੇ। ਕੋਈ ਲੱਤਾਂ ਡਾਹ ਕੇ ਆਪਣੇ ਲੋਕਾਂ ਦੀ ਗੱਲ ਨਹੀਂ ਕਰ ਰਿਹਾ। ਸਾਨੂੰ ਅੱਜ ਜਿਹੜੀ ਲੋੜ ਆ ਪੰਜਾਬ ਨੂੰ, ਸਾਨੂੰ ਇਸ ਚੀਜ਼ ਦੀ ਲੋੜ ਆ ਕਿ ਸ਼ੇਰੇ ਪੰਜਾਬ ਵਰਗਾ ਸਾਡੇ ਪੰਜਾਬ ਦੀ ਗੱਦੀ ਤੇ ਕੋਈ ਸੀਐਮ ਆਵੇ, ਕੋਈ ਚੰਗੇ ਧੜੱਲੇਦਾਰ, ਚੰਗੇ ਖੇਤਰੀ ਦੀ ਗੱਲ ਕਰਨ ਵਾਲੇ ਨੌਜਵਾਨ ਆਉਣ, ਜੇਕਰ ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਹੋ। ਨਹੀਂ ਤਾਂ ਪੰਜਾਬ ਦੀ ਜਿਹੜੀ ਬਰਬਾਦੀ ਆ ਬਹੁਤ ਵੱਡੇ ਪੱਧਰ ਤੇ ਪਹਿਲਾਂ ਹੀ ਅਸੀਂ ਕਰਤੀ। ਜਿਹੜਾ ਥੱਲੇ ਧਰਤੀ ਹੇਠਲਾ ਪਾਣੀ, ਉਹਦੇ ਵਿੱਚ ਕੈਮੀਕਲ ਘੁਲ ਗਏ, ਉੱਪਰਲਾ ਪਾਣੀ ਸਾਡੀ ਤਬਾਹੀ ਕਰੀ ਜਾਂਦਾ ਤੇ ਕਿਤੇ ਸੋਕਾ, ਕਿਤੇ ਡੋਬਾ, ਸਾਡਾ ਸਾਰਾ ਕੁਝ, ਸਾਡੀ ਧਰਤੀ ਸਾਡੀ ਤਬਾਹ ਹੋਈ ਜਾਂਦੀ। ਇਹਨੂੰ ਬਚਾਉਣ ਦੀ ਜ਼ਰੂਰਤ ਆ। ਸਭ ਤੋਂ ਵੱਧ ਸਾਡੇ ਸਰੋਤਾਂ ਦੀ ਗੱਲ ਕਰਨ ਦੀ ਜ਼ਰੂਰਤ ਆ। ਸਾਡੇ ਕੋਲੇ ਜਿਹੜੀ ਮੈਂ ਤੁਹਾਨੂੰ ਕੱਲ੍ਹ ਜ਼ਮੀਨ ਦਿਖਾ ਰਿਹਾ ਸੀਗਾ, ਵੀ ਸਾਡੇ ਕੋਲੇ ਸਰੋਤ ਇੰਨੇ ਕੁ ਤਕੜੇ ਨੇਗੇ। ਜੇ ਮੈਂ ਪੰਜਾਬ ਦੀ ਜ਼ਮੀਨ ਦੀ ਗੱਲ ਕਰਾਂ, ਬਹੁਤ ਸੋਹਣੀ ਜ਼ਮੀਨ ਆ। ਅੱਜ ਇਹ ਸਾਰੀ ਧਰਤੀ ਦੇ ਥੱਲੇ ਪੱਥਰ ਨੇ, ਸਾਰੀ ਪੱਥਰ ਨਿਕਲਦਾ, ਇੱਥੇ ਉਹੋ ਜਿਹੀ ਫਸਲ ਨਹੀਂ ਹੋ ਸਕਦੀ।
ਪੱਥਰ ਨੇ।
ਸਾਡੀ ਧਰਤੀ ਬਹੁਤ ਸੋਹਣੀ ਧਰਤੀ ਆ। ਸਾਡੇ ਕੋਲੇ ਧਰਤੀ ਸਾਡੇ ਕੋਲੇ ਆ, ਪਾਣੀ ਸਾਡੇ ਕੋਲੇ ਆ, ਜਿਹੜੀ ਹਵਾ ਸਾਡੇ ਕੋਲੇ, ਮੌਸਮ ਸਾਡੇ ਕੋਲੇ। ਦੇਖੋ ਕਿੰਨੇ ਤਰ੍ਹਾਂ ਦਾ ਮੌਸਮ ਆ ਸਾਡੇ ਕੋਲੇ, ਕਿੰਨੀਆਂ ਰੁੱਤਾਂ ਨੇਗੀਆਂ, ਸੱਤ ਅੱਠ ਰੁੱਤਾਂ ਨੇਗੀਆਂ ਪੰਜਾਬ ਕੋਲੇ, ਜਿਹੜੀਆਂ ਕਿ ਇਹ ਇਹਨਾਂ ਦੇਸਾਂ ਕੋਲੇ ਰੁੱਤਾਂ ਨਹੀਂ ਹੈਗੀਆਂ। ਪਰ ਇਹ ਦੇਸ਼ ਫਿਰ ਵੀ ਐਡੀ ਡਿਵੈਲਪਮੈਂਟ, ਇੰਨਾ ਕੁਝ ਕਰ ਰਹੇ ਨੇਗੇ। ਇਸ ਸਾਡੇ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣ ਲਈ ਹੁਣ ਸਾਡੇ ਸਭ ਤੋਂ ਵੱਡਾ ਜਿਹੜੇ ਕਿ ਲੀਡਰ ਵੋਟਾਂ ਦੇ ਲਈ ਫ੍ਰੀ ਫ੍ਰੀ ਵਾਲਾ ਕੁਝ ਕਰਦੇ ਨੇ, ਉਹ ਸਾਰਾ ਕੁਝ ਬੰਦ ਕਰਨਾ ਪੈਣਾ।
ਚਾਹੀਦਾ।
ਉਹ ਸਿਰਫ ਵੋਟਾਂ ਲਈ ਡੋਬਣ ਤੇ ਤੁਰੇ ਹੋਏ ਨੇਗੇ। ਇੱਥੇ ਸਾਰਾ ਕੁਝ ਹੀ ਇਹਨਾਂ ਦੇਸਾਂ ਦਾ ਸਾਰਾ ਕੁਝ ਟੈਕਸ ਤੇ ਚੱਲ ਰਿਹਾ, ਆਮਦਨ ਕਿਵੇਂ ਵਧਾਈ ਆ, ਸਾਰਾ ਕੁਝ ਉਵੇਂ ਜਿਹਾ ਚੱਲ ਰਿਹਾ, ਜਿਹੜੀ ਕਿ ਉਹ ਚੀਜ਼ ਤੇ ਮੰਥਨ ਕਰਨ ਦੀ ਜ਼ਰੂਰਤ ਆ। ਸਾਡੇ ਕੋਈ ਕਹਿੰਦਾ ਆਟਾ ਫ੍ਰੀ ਦੇ ਦਾਂਗੇ, ਕੋਈ ਕਹਿੰਦਾ ਦਾਲ ਫ੍ਰੀ ਦੇ ਦਾਂਗੇ, ਕੋਈ ਕਹਿੰਦਾ ਕੁਝ ਫ੍ਰੀ ਦੇ ਦਾਂਗੇ। ਇਹਨਾਂ ਨੇ ਕਿੰਨੇ ਤਰੀਕੇ ਨਾਲ ਇਸ ਸਿਸਟਮ ਨੂੰ ਚਲਾ ਰਹੇ ਨੇਗੇ, ਕਿੰਨੇ ਗੁਣਾ ਸਾਡੇ ਤੋਂ ਅੱਗੇ ਨੇਗੇ। ਆਪਾਂ ਕਹਿੰਦੇ ਆ 100 ਸਾਲ ਅੱਗੇ ਨੇ, ਮੈਂ ਕਹਿੰਦਾ 200 ਸਾਲ ਸਾਡੇ ਤੋਂ ਅੱਗੇ ਨੇਗੇ। ਜਿੰਨਾ ਟਾਈਮ ਸਾਡੇ ਲੋਕਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਅਸੀਂ ਮੁੜ ਮੁੜ ਹੀ ਉਹ ਗਧਿਆਂ ਦੇ ਗਲਾਂ ਦੇ ਵਿੱਚ ਹਾਰ ਪਾਈ ਜਾਂਦੇ, ਜਿਹੜੇ ਗਧਿਆਂ ਨੂੰ ਅਸੀਂ ਚਲਾ ਕੇ ਦੇਖ ਲਿਆ। ਸਾਡੇ ਲੋਕ ਜਿੰਨਾ ਟਾਈਮ ਇਹ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਜਿਨ੍ਹਾਂ ਨੂੰ ਅਸੀਂ ਕੇਰਾਂ ਚੁਣ ਲਿਆ, ਦੁਬਾਰੇ ਉਹਨਾਂ ਨੂੰ ਫੇਰ ਚੁਣੀ ਜਾਂਦੇ ਨੇਗੇ। ਅਸੀਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰੀ ਚੁਣਨ ਤੋਂ ਬਾਅਦ, ਪੰਜ ਪੰਜ ਵਾਰੀ ਚੁਣਨ ਤੋਂ ਬਾਅਦ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾ ਗਏ, ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰੀ, ਉਹਨਾਂ ਨੂੰ ਫੇਰ ਚੁਣੀ ਜਾਂਦੇ ਆ। ਸਾਡੇ ਅਸਲ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ ਆ, ਜਿਵੇਂ ਅੰਗਰੇਜ਼ਾਂ ਨੇ ਸਾਨੂੰ ਪਾੜ ਕੇ ਰਾਜ ਕੀਤਾ ਸੀਗਾ, ਅੱਜ ਵੀ ਸਾਡੇ ਤੇ ਉਹੀ ਲੋਕ ਸਾਨੂੰ ਪਾੜ ਕੇ ਪਾਰਟੀਆਂ ਦੇ ਵਿੱਚ ਰਾਜ ਕਰੀ ਜਾਂਦੇ ਨੇ। ਜਿਹੜੇ ਲੜਨ ਵਾਲੇ ਲੋਕ ਨੇਗੇ, ਉਹਨਾਂ ਦੇ ਉੱਪਰ ਪਰਚੇ, ਉਹਨਾਂ ਨੂੰ ਮਰਵਾ ਦਿੱਤਾ ਜਾਂਦਾ। ਇਹ ਕੁਝ ਸਾਡੇ ਪੰਜਾਬ ਦੇ ਵਿੱਚ ਚੱਲ ਰਿਹਾ, ਜਿਹਦੇ ਤੇ ਲੋਕਾਂ ਨੂੰ ਚਿੰਤਨ ਕਰਨ ਦੀ ਜ਼ਰੂਰਤ ਆ, ਲੋਕਾਂ ਨੂੰ ਜਾਗਣ ਦੀ ਜ਼ਰੂਰਤ ਆ। ਲੋਕ ਇੱਥੇ ਯਾਰ ਪੁੱਛ ਲੈ ਕਿਸੇ ਬੰਦੇ ਨੂੰ ਵੀ ਤੇਰੀ ਪਾਰਟੀ ਕਿਹੜੀ ਆ, ਸਾਡੇ ਹਰੇਕ ਕਹੂਗਾ ਮੈਂ ਝਾੜੂ ਵਾਲਾ ਜੀ, ਹਰੇਕ ਕਹੂਗਾ ਮੈਂ ਕਾਂਗਰਸ ਵਾਲਾ, ਹਰੇਕ ਕਹੂ ਬੀਜੇਪੀ ਵਾਲਾ।
ਬਾਈ, ਹੜ੍ਹਾਂ 'ਚ ਵੀ ਇਹੀ ਕੁਝ ਹੋ ਰਿਹਾ।
ਹੜ੍ਹਾਂ 'ਚ ਵੀ ਇਹੀ ਕੁਝ ਹੋ ਰਿਹਾ। ਸਾਰੇ ਉੱਥੇ ਆਪੋ ਆਪਣੀਆਂ ਪਾਰਟੀਆਂ ਦੇ ਝੰਡੇ ਲਾ ਕੇ ਜਾ ਰਹੇ ਨੇਗੇ। ਇੱਥੇ ਕਿਸੇ ਬੰਦੇ ਨੂੰ ਪੁੱਛ ਲੈ ਵੀ ਤੇਰੀ ਪਾਰਟੀ ਕਿਹੜੀ, ਕਿਹੜੀ ਪਾਰਟੀ, ਕੋਈ ਲੀਡਰ ਦਾ ਨਾਂ ਨਹੀਂ ਇੱਥੇ ਯਾਦ ਹੈਗਾ।
ਕੁਝ ਨਹੀਂ।
ਇੱਥੇ ਸਾਡੇ ਤਾਂ ਲੀਡਰ, ਲੀਡਰ ਉਹੀ ਕੁਝ ਹੋਈ ਜਾਂਦੀ ਆ। ਇਸ ਕਰਕੇ ਸਾਡੇ ਲੋਕਾਂ ਨੂੰ ਇਹ ਚੀਜ਼ ਸਮਝਣੀ ਪੈਣੀ ਆ, ਫਿਰ ਸਾਡੀ ਡਿਵੈਲਪਮੈਂਟ ਸਾਡੀ ਚੰਗੀ ਹੋ ਸਕਦੀ ਆ ਕਿ ਸਾਨੂੰ ਸਿਸਟਮ ਵਧੀਆ ਬਣਾਉਣਾ ਪੈਣਾ। ਸਭ ਤੋਂ ਪਹਿਲਾਂ ਤਾਂ ਸਾਨੂੰ ਆਪ ਨੂੰ ਸੁਧਰਨਾ ਪੈਣਾ। ਅਸੀਂ ਉਸ ਚੀਜ਼ ਤੋਂ ਬਾਹਰ ਆਈਏ, ਇਹਨਾਂ ਨੂੰ ਅਸੀਂ ਇਹਨਾਂ ਤੋਂ ਛੁਟਕਾਰਾ ਦਵਾਈਏ। ਇਹ ਚੀਜ਼ਾਂ ਤੇ ਸਾਨੂੰ ਅੱਜ ਜ਼ਰੂਰਤ ਆ। ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ ਆ। ਇਸ ਕਰਕੇ ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਜਿਹੜਾ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਭਰਾ ਨੇਗੇ, ਜਿੰਨੇ ਵੀ ਸਾਡੇ ਇਹ ਚੀਜ਼ ਨੇ, ਉਹਨਾਂ ਸੱਜਣਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ। ਮੈਂ ਇਹ ਹਰ ਇੱਕ ਜਿੰਨੇ ਗਰਾਊਂਡਾਂ ਦੇ ਵਿੱਚ ਇੱਥੇ ਬੋਲਿਆ, ਮੈਂ ਹਰ ਇੱਕ ਥਾਂ ਤੇ ਇਹ ਬੇਨਤੀ ਕਰੀ ਆ, ਖਾਸ ਕਰਕੇ ਜਿਹੜੇ NRI ਭਰਾ ਨੇਗੇ, ਮੈਂ ਉਹਨਾਂ ਨੂੰ ਬੇਨਤੀ ਕੀ ਕਰੀ ਆ ਵੀ ਯਾਰ ਤੁਸੀਂ ਬਾਈ ਜੀ, ਤੁਸੀਂ ਬਹੁਤ ਤਜਰਬੇਕਾਰ ਬੰਦੇ ਹੋ। ਹੁਣ ਜਿਹੜੀ ਮੈਂ NRI ਭਰਾਵਾਂ ਨੂੰ ਬੇਨਤੀ ਇਹ ਕਰੀ ਆ, ਯੂਰਪ ਦੇ ਵਿੱਚ ਜਿੱਥੇ ਵੀ ਮੈਂ ਗਿਆ, ਵੀ ਤੁਸੀਂ ਜਿਵੇਂ ਕਿ ਮੈਂ ਗੱਲ ਕਹਾਂ ਨਾ ਵੀ ਤਜਰਬੇਕਾਰ ਲੋਕ, ਚੰਗੇ ਲੋਕ ਸਾਰੇ ਬਾਹਰ ਬੈਠੇ ਨੇ, ਜਿਹਨਾਂ ਨੂੰ ਬਹੁਤ ਤਜਰਬਾ, ਬਹੁਤ ਪਤਾ ਪੰਜਾਬ ਬਾਰੇ। ਮੈਂ ਉਹਨਾਂ ਚਰਨਾਂ ਦੇ ਵਿੱਚ ਬੇਨਤੀ ਇਹ ਕਰੀ ਆ ਵੀ ਤੁਹਾਨੂੰ ਬਹੁਤ ਲੰਮਾ ਸਮਾਂ ਹੋ ਗਿਆ ਇੱਥੇ ਆਇਆਂ ਨੂੰ, ਤੁਸੀਂ ਹੁਣ ਤੁਹਾਡੇ ਕੋਲੇ ਇਹਨਾਂ ਲੋਕਾਂ ਤੋਂ, ਅੰਗਰੇਜ਼ਾਂ ਤੋਂ ਤੁਸੀਂ ਤਜਰਬਾ ਵੀ ਸਿੱਖ ਲਿਆ, ਤੁਹਾਡੇ ਕੋਲੇ ਤਜਰਬਾ ਵੀ ਹੈਗਾ ਵੀ ਤੁਸੀਂ ਜਿਹੜਾ ਪੰਜਾਬ ਨੂੰ ਆਪ ਵਾਪਸ ਮੋੜੋ। ਤੁਸੀਂ ਕੀ ਕਰੋ, ਤੁਸੀਂ ਹੌਲੀ ਹੌਲੀ ਜਿਵੇਂ ਕਿ ਪ੍ਰਚਾਰ ਕਰਨਾ, ਲੋਕਾਂ ਨੂੰ ਲਾਮਬੰਦ ਕਰਨਾ ਸ਼ੁਰੂ ਕਰੋ। ਹੁਣ ਮੈਂ ਇਹੀ ਬੇਨਤੀ ਕਰਦਾ, ਹੁਣ ਫਰਜ਼ ਕਰੋ ਹੜ੍ਹਾਂ ਲਈ ਆ, ਹੜ੍ਹਾਂ ਲਈ ਹੁਣ ਜਿਵੇਂ ਇੱਥੇ ਬਹੁਤ ਸਾਰੇ ਭਰਾ ਆਪੋ ਆਪਣੇ ਤਰੀਕੇ ਨਾਲ ਮਦਦ ਕਰਨਾ ਚਾਹੁੰਦੇ ਨੇਗੇ। ਮੈਂ ਇਹ ਕਰਨਾ ਚਾਹੁੰਦਾ ਵੀ ਜਿਵੇਂ 10 ਭਰਾ ਮਦਦ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਬੰਦਾ ਆਪ ਪੰਜਾਬ ਜਾ ਕੇ, ਆਪ ਜਾ ਕੇ ਦੇਖੇ ਵੀ ਅਸੀਂ ਕਿਵੇਂ ਲੋਕਾਂ ਦੇ, ਮਜ਼ਦੂਰਾਂ ਦੇ ਘਰ ਪਵਾ ਸਕਦੇ ਹਾਂ, ਕੀ ਮਜ਼ਦੂਰਾਂ ਦੀ ਸਮੱਸਿਆ ਨੇ, ਕਿਵੇਂ ਉਹਨਾਂ ਦੇ ਜਵਾਕਾਂ ਨੂੰ ਪੜ੍ਹਾਉਣ ਲਈ, ਕਿਵੇਂ ਅੱਗੇ ਉਹਨਾਂ ਨੂੰ ਐਜੂਕੇਸ਼ਨ ਲਈ ਕੁਝ ਕਰ ਸਕਦੇ ਹਾਂ। ਉਹ ਬੰਦਾ ਆਪ ਜਾ ਕੇ ਸੇਵਾ ਨਿਭਾਵੇ, ਇੱਕ ਬੰਦਾ ਜਾ ਕੇ, ਹਨਾ। ਇਸ ਪ੍ਰਕਾਰ ਵੀ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਤੁਸੀਂ ਇੱਥੇ ਵਿਦੇਸ਼ਾਂ ਦੇ ਵਿੱਚ ਭਰਾ ਰਹਿੰਦੇ ਹੋ, ਤੁਸੀਂ ਇੱਥੇ ਬਹੁਤ ਪੈਸਾ ਕਮਾ ਲਿਆ, ਪਰ ਅੱਜ ਤੁਹਾਡੀ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਲੋੜ ਆ, ਕਿਉਂਕਿ ਮੈਨੂੰ ਤੁਹਾਡੇ ਤੋਂ ਐਡੀ ਜ਼ਿਆਦਾ ਉਮੀਦ ਆ ਕਿ ਜਿਹੜੇ ਦੇਸ਼ ਨੇ 200 ਸਾਲ ਦੀ ਗੁਲਾਮੀ ਭੁਗਤੀ, ਉਹ 200 ਸਾਲ ਦੀ ਗੁਲਾਮੀ ਨੂੰ ਜੇਕਰ ਤੋੜਿਆ ਤਾਂ ਬਾਹਰਲੇ ਲੋਕਾਂ ਨੇ ਹੀ ਜਾ ਕੇ ਤੋੜਿਆ ਸੀ। ਕਰਤਾਰ ਸਿੰਘ ਸਰਾਭਾ ਅਮਰੀਕਾ ਤੋਂ ਗਿਆ ਸੀ, ਗਦਰੀ ਬਾਬੇ ਕਿੱਥੋਂ ਗਏ ਸੀਗੇ, ਸਾਰਿਆਂ ਨੇ ਜਾ ਕੇ, ਉਹਨਾਂ ਨੇ ਜਾ ਕੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਜਾ ਕੇ ਗੁਲਾਮੀ ਦੇ ਜੰਜੀਰਾਂ ਨੂੰ ਤੋੜਿਆ ਸੀ। ਅੱਜ ਭਰਾਵੋ ਤੁਹਾਡੇ ਦੇਸ਼ ਦੇ, ਤੁਹਾਡੇ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ। ਅੱਜ ਤੁਸੀਂ ਉਸ ਦਲਦਲ ਦੇ ਵਿੱਚੋਂ ਤੁਸੀਂ ਸਾਰੇ ਬਾਹਰਲੇ ਭਰਾ ਜਾ ਕੇ ਕੱਢ ਸਕਦੇ ਹੋ। ਤੁਸੀਂ ਟੀਮਾਂ ਬਣਾ ਕੇ ਜਾਓ। ਤੁਸੀਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੂੰ ਭਰਾਵਾਂ ਦੇ ਬੱਚੇ ਇੱਥੇ ਸੈੱਟ ਨੇਗੇ, ਚੰਗਾ ਕੰਮਕਾਰ ਕਰ ਰਹੇ ਨੇ, ਤੁਸੀਂ ਬਹੁਤ ਆਪਣੀ ਕਿਰਤ ਕਮਾਈਆਂ ਕਰ ਲਈਆਂ, ਪਰ ਹੁਣ ਤੁਸੀਂ ਬੱਚਿਆਂ ਨੂੰ ਇੱਥੇ ਕੰਮ ਦੇ ਜਾਓ, ਜਾ ਕੇ ਤੁਸੀਂ ਉੱਥੇ ਸਾਡੇ ਆਪਦੇ ਆਲ੍ਹਣੇ ਤਿਆਰ ਕਰੋ, ਉੱਥੇ ਘਰ ਤਿਆਰ ਕਰੋ, ਜਾ ਕੇ ਉਸ ਪੰਜਾਬ ਨੂੰ ਉੱਪਰ ਚੱਕੋ। ਕਿਉਂਕਿ ਸਮਝਣ ਵਾਲੀ ਗੱਲ ਇਹ ਆ ਕਿ ਜਦੋਂ ਦੇਸ਼ ਗੁਲਾਮ ਹੋ ਗਿਆ ਸੀਗਾ, ਪੂਰਾ ਦੇਸ਼ ਸਾਡਾ ਗੁਲਾਮ ਹੋ ਗਿਆ ਸੀ, ਸਾਡਾ ਪੰਜਾਬ ਗੁਲਾਮ ਹੋ ਗਿਆ ਸੀ, ਤਾਂ ਫਿਰ ਉਦੋਂ ਤਾਅਨਾ ਮਾਰਿਆ ਸੀ ਕਰਤਾਰ ਸਿੰਘ ਸਰਾਭੇ ਵਰਗਿਆਂ ਨੂੰ ਵੀ ਤੁਸੀਂ ਗੁਲਾਮ ਹੋ। ਗੁਲਾਮ ਅਸੀਂ ਅੱਜ ਵੀ ਹਾਂ, ਅੱਜ ਵੀ ਸਾਨੂੰ ਉਸ ਚੀਜ਼ ਦੀ ਜ਼ਰੂਰਤ ਆ। ਸਾਨੂੰ ਤਾਅਨੇ ਵਿਦੇਸ਼ਾਂ ਦੇ ਵਿੱਚੋਂ ਅੱਜ ਵੀ ਪੈ ਰਹੇ ਨੇਗੇ, ਸਾਨੂੰ ਤਾਅਨੇ ਪੈ ਰਹੇ ਨੇਗੇ। ਕਿਤੇ ਆਸਟ੍ਰੇਲੀਆ ਦੇ ਵਿੱਚ ਸਾਡੇ ਖਿਲਾਫ ਪ੍ਰੋਟੈਸਟ ਹੋ ਰਹੇ ਨੇ ਵੀ ਇਹਨਾਂ ਨੂੰ ਬਾਹਰ ਕੱਢੋ, ਕਿਤੇ ਅਮਰੀਕਾ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ, ਕਿਤੇ ਕਿਤੇ ਪ੍ਰੋਟੈਸਟ ਹੋ ਰਹੇ ਨੇ, ਕਿਤੇ ਇੱਥੇ ਪੁਰਤਗਾਲ 'ਚ ਦੇਖ ਲਓ, ਸਾਰੇ ਥਾਵਾਂ ਤੇ ਇਹ ਕੰਮ ਹੋ ਰਿਹਾ। ਪਰ ਠੀਕ ਆ, ਪੈਸਾ ਕਮਾਉਣਾ ਬੜੀ ਜ਼ਰੂਰੀ ਹੈ, ਕਿਰਤ ਕਰਨ ਲਈ ਆਏ ਹੋ ਤੁਸੀਂ। ਸਾਡੇ ਪੰਜਾਬ ਦੇ ਬੜੇ ਮਾੜੇ ਹਾਲਾਤ ਨੇਗੇ। ਤੁਸੀਂ ਪਹਿਲਾਂ ਵੀ ਬਹੁਤ ਵੱਡਾ ਯੋਗਦਾਨ ਪੰਜਾਬ ਲਈ ਪਾਇਆ, ਬਹੁਤ ਵੱਡਾ ਤੁਸੀਂ ਯੋਗਦਾਨ, ਕਿਉਂਕਿ ਕਿਸਾਨੀ ਅੰਦੋਲਨ ਦੀ ਗੱਲ ਕਰ ਲਾਂ, ਇੱਕ ਮੈਂ ਗੱਲ ਬੋਲ ਰਿਹਾ ਸੀਗਾ ਮੈਂ ਇੱਕ ਥਾਂ ਤੇ, ਕਹਿੰਦਾ ਬਾਈ ਅਸੀਂ ਕੀ ਕਰੀਏ, ਕਹਿੰਦਾ ਅੱਜ ਤੱਕ ਕਹਿੰਦਾ ਸਾਰੇ ਬਾਹਰਲੇ ਭਰਾਵਾਂ ਨੇ ਕਹਿੰਦਾ ਪੰਜਾਬ ਦੀ ਰਾਜਨੀਤੀ ਬਦਲਤੀ, ਕਹਿੰਦਾ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰਿਆ ਸੀ ਕਹਿੰਦਾ ਉਹੀ ਸਾਡੇ ਦੋਗਲੇ ਨਿਕਲ ਗਏ। ਉਹ ਮੇਰੇ ਭਰਾ ਨੇ ਇੱਕ ਸਵਾਲ ਕਰਿਆ।
ਬਾਈ, ਮੈਂ ਵੀ ਤੁਹਾਨੂੰ ਇਹੀ ਪੁੱਛਣ ਲੱਗਿਆ ਸੀਗਾ ਵੀ ਆਪਣੇ ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਸੀਗੇ, ਤੇ ਐਤਕੀਂ ਲੋਕਾਂ ਨੇ ਬਦਲਾਵ ਕਰਕੇ ਦੇਖਿਆ ਸੀਗਾ।
ਇਹਨੂੰ ਝਾੜੂ ਨੂੰ ਲੈ ਕੇ ਆਉਣਾ, ਖਾਸ ਕਰਕੇ ਭਗਵੰਤ ਮਾਨ ਤੇ ਲੋਕਾਂ ਨੇ ਬਹੁਤ ਵੱਡੀ ਆਸ ਲਾਈ ਸੀ ਇੱਥੇ ਬਾਹਰ ਲੋਕਾਂ ਨੇ ਸੀਐਮ ਤੇ। ਉਹ ਕਹਿੰਦਾ ਵੀ ਉਹੀ ਸਭ ਤੋਂ ਵੱਡਾ ਜਿਹੜਾ ਇੱਥੇ ਗੱਲਾਂ ਸਾਡੇ ਨਾਲ ਕਰਕੇ ਗਿਆ ਸੀ, ਅਸੀਂ ਇੰਨਾ ਕਹਿੰਦਾ ਪੈਸਾ ਇਕੱਠਾ ਕਰਕੇ ਦਿੱਤਾ, ਕਹਿੰਦਾ ਉਹੀ ਗੱਦਾਰ ਨਿਕਲ ਗਿਆ, ਕਹਿੰਦਾ ਉਹੀ ਕਰ ਨਿਕਲ ਗਿਆ, ਕਹਿੰਦਾ ਅਸੀਂ ਕਿੱਧਰ ਜਾਈਏ ਹੁਣ? ਇਹਦਾ ਸਵਾਲ ਦਾ ਇਹਦਾ ਸਵਾਲ ਦਾ ਜਵਾਬ ਇਹੀ ਆ, ਮੇਰੀ ਗੱਲ ਸੁਣ।
ਹਾਂ, ਵੋਟ ਕਿਹਨੂੰ ਪਾਉਣ ਫਿਰ?
ਮੈਂ ਉਹੀ ਸਾਰੇ, ਜਦੋਂ ਉਹ ਸਾਰੇ ਭਰਾ ਇਕੱਠੇ ਹੋਏ ਬੈਠੇ ਸੀ ਨਾ, ਉਹ ਵੀਡੀਓ ਵੀ ਸ਼ਾਇਦ ਪਤਾ ਨਹੀਂ ਕਿਹਦੇ ਫੋਨ 'ਚ ਬਣੀ ਹੋਈ ਆ। ਉਹ ਸਾਰੇ ਭਰਾ ਜਦੋਂ ਇਕੱਠੇ ਹੋਏ ਬੈਠੇ ਸੀ, ਮੈਂ ਉਹਨਾਂ ਨੂੰ ਇੱਕ ਗੱਲ ਜਵਾਬ ਦਿੱਤਾ, ਮੈਂ ਕਿਹਾ ਕਦੇ ਵੀ ਕਿਸੇ ਦੀ ਕੀਤੀ ਹੋਈ ਮਿਹਨਤ ਬੇਅਰਥਾ ਨਹੀਂ ਜਾਂਦੀ। ਤੁਸੀਂ ਤੁਸੀਂ ਐਡੇ ਵੱਡੇ ਕਦਮ ਚੁੱਕੇ, ਤੁਸੀਂ ਐਡਾ ਵੱਡਾ ਇਸ ਸਿਸਟਮ ਨੂੰ ਬਦਲਣ ਦੇ ਵਿੱਚ ਯੋਗਦਾਨ ਪਾਇਆ, ਪਰ ਅੱਜ ਤੁਹਾਡੇ ਉਹ ਸਿਸਟਮ ਨੇ ਬਦਲੇ ਹੋਏ ਨੇ ਜਿਹੜੇ ਕਦੇ ਮਹਿਲਾਂ ਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਸੀ। ਅੱਜ ਉਹ ਹਿਸਾਬ ਲਾ ਲਓ ਵੀ ਉਹ ਵੀ ਸਾਰੇ ਕੋਟੇ ਹੋਏ ਤੁਰੇ ਫਿਰਦੇ ਨੇਗੇ। ਉਹਨਾਂ ਤੁਸੀਂ ਐਡਾ ਵੱਡਾ ਉਹ ਖੁੰਡ ਮਾਰੇ ਪੱਟ ਕੇ, ਅੱਜ ਆ 3 ਸਾਲਾਂ ਦੇ ਵਿੱਚ, 3.5 ਸਾਲਾਂ ਵਿੱਚ ਪਾਰਟੀ ਦੀਆਂ ਜੜ੍ਹਾਂ ਹਿਲਾਈਆਂ ਪਈਆਂ ਨੇ। ਲੋਕ ਕਿਵੇਂ ਗਾਲਾਂ ਕੱਢਦੇ ਨੇ, ਲੋਕ ਕਿਵੇਂ, ਇਹ ਤੁਸੀਂ ਸਵਾਲ ਜਵਾਬ ਤੁਸੀਂ ਕਰਨਾ ਸਿਖਾਏ ਨੇਗੇ। ਤੁਸੀਂ ਕਰਿਆ, ਤੁਸੀਂ ਉਹਨਾਂ ਨੂੰ ਵੱਡਿਆਂ ਨੂੰ, ਉਹਨਾਂ ਨੂੰ ਲਾਹ ਕੇ ਪਰਾਂ ਮਾਰਿਆ। ਅੱਜ ਹੀ ਜਿਹੜੀ ਇਹਨਾਂ ਦਾ ਜੜ ਹਿੱਲ ਗਈ। ਉਹ ਕਦੇ ਵੀ ਇਹ ਮਿਹਨਤ ਤੁਹਾਡੀ ਕੀਤੀ ਹੋਈ ਬੇਅਰਥ ਹੀ ਨਹੀਂ ਗਈ। ਤੁਸੀਂ ਕੀਤੀ ਹੈ, ਠੀਕ ਹੈ, ਤੇ ਭਰੋਸਾ ਕੀਤਾ, ਪਰ ਅੱਜ ਸਭ ਤੋਂ ਵੱਧ ਗਾਲਾਂ ਹੀ ਇਸ ਨੂੰ ਪੈ ਰਹੀਆਂ ਨੇ। ਸਭ ਤੋਂ ਵੱਧ ਲੋਕ ਖਿਲਾਫ ਹੀ ਇਸ ਦੇ ਨੇਗੇ। ਇਸ ਕਰਕੇ ਇਹ ਤੁਸੀਂ ਲਹਿਰ ਚਲਾਈ ਆ, ਜਾਗਰੂਕ ਲਹਿਰ, ਬਹੁਤ ਵੱਡਾ ਤੁਸੀਂ ਉਹ ਕਰਕੇ ਇਹ ਕਦੇ ਵੀ, ਕਦੇ ਵੀ ਕਿਸੇ ਚੀਜ਼ ਨੂੰ ਨਿਰਾਸ਼ਾ ਦੇ ਵਿੱਚ ਨਾ ਲੈ ਕੇ ਜਾਓ। ਇਹ ਚੀਜ਼ ਸੋਚੋ ਵੀ ਤੁਸੀਂ ਇਹ ਚੀਜ਼ ਸੋਚਾਂਗੇ ਸਾਡਾ ਪੰਜਾਬ ਨਹੀਂ ਬਦਲਦਾ, ਫਿਰ ਤਾਂ ਇਹ ਨਿਰਾਸ਼ਾ ਵਾਲੀ ਗੱਲ ਹੋ ਗਈ। ਕਦੇ ਵੀ ਆਸ਼ਾ ਦੇ ਵਿੱਚ ਗੱਲ ਰੱਖੋ ਵੀ ਸਾਡਾ ਪੰਜਾਬ ਬਦਲੂ, ਅਸੀਂ ਬਦਲਾਂਗੇ, ਅਸੀਂ ਇਸ ਸਿਸਟਮ ਨੂੰ ਬਦਲਾਂਗੇ। ਹੁਣ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜ੍ਹ ਲਓ, ਗੁਰੂ ਸਾਹਿਬਾਨਾਂ ਦਾ ਕਿੱਡਾ ਵੱਡਾ ਸਾਡਾ ਇਤਿਹਾਸ ਆ। ਜੇ ਕਿਤੇ ਉਹ ਕਹਿੰਦੇ ਵੀ ਅਸੀਂ ਇਹ ਮੁਗਲਾਂ ਦਾ ਤਾਂ ਜੜ ਪੱਟੀ ਨਹੀਂ ਜਾਂਦੀ, ਪੱਟੀ ਗੁਰੂ ਸਾਹਿਬ ਨੇ ਜੜ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਅੰਗਰੇਜ਼ਾਂ ਦੀ ਜੜ ਪੱਟੀ, ਅਸੀਂ ਅੱਜ ਇਹ ਵੀ ਜੜ ਪੱਟ ਕੇ ਚੰਗੀ ਡਿਵੈਲਪਮੈਂਟ, ਚੰਗੀ ਰਾਜਨੀਤੀ, ਅਸੀਂ ਸਾਡਾ ਉੱਥੇ ਸਾਡੀ ਜੜ ਮਜ਼ਬੂਤ ਕਰਕੇ ਸਾਡੀ ਵਧੀਆ ਸਾਡਾ ਕੋਈ ਖਾਲਸਾ ਰਾਜ, ਚੰਗਾ ਰਾਜ ਸਾਡੇ ਉੱਥੇ ਬੈਠਣ, ਸਾਡੇ ਰਾਜ ਭਾਗ ਤੇ ਉਸ ਤਰ੍ਹਾਂ ਦੇ ਸਾਡੇ ਬੰਦੇ ਬੈਠਣ। ਘੱਟੋ ਘੱਟ ਜੇ ਸਾਡੇ ਕੋਲੇ ਸਾਡੀ ਪੰਜਾਬ ਦੀ ਵਿਧਾਨ ਸਭਾ ਹੋਊ, ਅਸੀਂ ਇੰਨੇ ਤਕੜੇ ਜਿਹੜੇ ਪੰਜਾਬ ਦੇ ਮਸਲੇ ਹੱਲ ਕਰ ਸਕਦੇ ਹਾਂ, ਬਹੁਤ ਜ਼ਿਆਦੇ। ਅੱਜ ਸਾਡੀ ਵਿਧਾਨ ਸਭਾ ਵੀ ਜਿਹੜੀ ਕਿ ਉਸ ਸੈਂਟਰ ਨੂੰ ਪੁੱਛ ਕੇ ਚੱਲਦੀ ਆ, ਉਹਨਾਂ ਨੂੰ ਦਲਾਲਾਂ ਨੂੰ ਪੁੱਛ ਕੇ ਚੱਲਦੀ ਆ ਕਿ ਜਿਹੜੀ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਣਾ, ਸਾਡੀ ਕੋਈ ਬੋਲੀ ਦੀ ਗੱਲ ਨਹੀਂ ਹੋ ਰਹੀ, ਸਾਡੇ ਕੋਈ ਪਾਣੀਆਂ ਦੀ ਗੱਲ ਨਹੀਂ ਹੋ ਰਹੀ, ਸਾਡੀ ਜਿਹੜੀਆਂ ਅਸੀਂ ਸਾਡਾ ਚੰਡੀਗੜ੍ਹ ਦੀ ਗੱਲ ਕਰ ਲਓ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਓ, ਡੈਮਾਂ ਦੀ ਗੱਲ ਕਰ ਲਓ, ਜਿਹੜੇ ਸਾਡੇ ਕੋਲੇ ਕੁਝ ਵੀ ਸਾਡੇ ਅੱਜ ਕੋਲੇ ਪੰਜਾਬ ਕੋਲੇ ਨਹੀਂ ਰਿਹਾ। ਅੱਜ ਸਾਡੇ ਪੰਜਾਬ ਕੋਲੇ ਸਿਹਤ ਸਹੂਲਤਾਂ ਦੀ ਗੱਲ ਕਰ ਲਓ, ਉਹ ਨਹੀਂ ਰਹੀ। ਸਾਡੀ ਸਿੱਖਿਆ ਪ੍ਰਣਾਲੀ ਖਤਮ ਹੋ ਗਈ, ਸਾਡੀ ਬਿਲਕੁਲ ਖਤਮ ਹੋ ਗਈ। ਹਰ ਇੱਕ ਚੀਜ਼ ਦੇ ਵਿੱਚ ਸਾਡੀ ਉਹਨਾਂ ਦੀ ਇਨਵੋਲਵਮੈਂਟ।
ਪਹਿਲਾਂ ਨਾਲੋਂ ਕਰਜ਼ਾ ਡਬਲ ਹੋ ਗਿਆ ਹੁਣ ਤਾਂ।
ਬਿਲਕੁਲ, ਕਿੱਡਾ ਵੱਡਾ ਪੰਡ ਪੰਜਾਬ ਦੇ ਜਿਵੇਂ ਕਰਜ਼ੇ ਦੀ ਚੜ੍ਹ ਗਈ, ਉਹ ਕਰਜ਼ਾ ਲਾਹੁਣ ਦੀ ਗੱਲ ਨਹੀਂ ਹੋ ਰਹੀ, ਸਗੋਂ ਦਿਨ ਪ੍ਰਤੀ ਦਿਨ ਵਧੀ ਜਾਂਦਾ। ਕੋਈ ਵੀ ਸਾਡੀ ਪੰਜਾਬ ਦੀ ਨੌਕਰੀਆਂ ਦੀ ਗੱਲ ਕਰ ਲਓ, ਸਾਰੇ ਪਾਸਿਓਂ ਜਿਹੜਾ ਪੰਜਾਬ ਤਬਾਹੀ ਹੋਈ ਜਾਂਦਾ। ਇਹ ਜੇਕਰ ਸਾਡੇ ਕੋਲੇ ਵਿਧਾਨ ਸਭਾ ਹੋਵੇ, ਅਸੀਂ ਘੱਟੋ ਘੱਟ 50-60% ਜਿਹੜੇ ਪੰਜਾਬ ਦੇ ਮਸਲੇ ਹੱਲ ਵਿਧਾਨ ਸਭਾ ਦੇ ਵਿੱਚ ਹੀ ਲੈ ਕੇ ਕਰ ਸਕਦੇ ਹਾਂ। ਪਰ ਅੱਜ ਸਹੀ ਮਾਇਨੇ ਦੇ ਵਿੱਚ ਮੈਂ ਇਹ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਤੁਹਾਡੇ ਕੋਲੇ ਤੁਹਾਡੀ ਪੰਜਾਬ ਦੀ ਵਿਧਾਨ ਸਭਾ ਵੀ ਨਹੀਂ ਹੈਗੀ, ਇੱਕ ਵੀ ਤੁਹਾਡਾ ਐਮਐਲਏ, ਇੱਕ ਵੀ ਤੁਹਾਡਾ ਲੀਡਰ ਗੱਲ ਕਰਨ ਵਾਲਾ ਪੰਜਾਬ ਦੀ ਉੱਥੇ ਨਹੀਂ ਹੈਗਾ। ਇਹ ਗੱਲ ਆ।
ਬਾਕੀ ਮੇਰੀ ਸਾਰੇ ਭਰਾਵਾਂ ਨੂੰ ਵੀ ਬੇਨਤੀ ਹੈ, ਜਿਵੇਂ ਬਾਈ ਨੇ ਕਿਹਾ ਵੀ 10-15 ਬੰਦੇ ਇਕੱਠੇ ਹੋ ਕੇ ਤੁਸੀਂ ਆਪਣਾ ਹਨੀ ਪੰਜਾਬ ਜਾਓ।
ਮੈਂ ਸੌਰੀ, ਮੈਂ ਤੁਹਾਨੂੰ ਇਹ ਗੱਲ ਮੇਰੀ ਕੰਪਲੀਟ ਕਰਨ ਵਾਲੀ ਰਹਿ ਗਈ। ਮੈਨੂੰ ਇਹ ਗੱਲ ਬਾਈਆਂ ਨੇ ਵੀ ਕਹੀ ਸੀਗੀ, ਇੱਕ ਮੈਨੂੰ ਬਾਈ ਨੇ ਗੱਲ ਕਹੀ ਸੀਗੀ ਵੀ ਅਸੀਂ ਬਾਈ ਅਸੀਂ ਸਾਰਾ ਕੁਝ ਕਰਨਾ ਚਾਹੁੰਦੇ, ਅਸੀਂ ਭਰੋਸਾ ਕੀਹਤੇ ਕਰੀਏ? ਮੈਂ ਕਹਿਣਾ ਤੁਸੀਂ ਕਿਸੇ ਤੇ ਭਰੋਸਾ ਨਾ ਕਰੋ, ਤੁਸੀਂ ਆਪਣਾ ਜਾ ਕੇ ਯੋਗਦਾਨ ਆਪ ਪਾਓ ਬਾਈ, ਕਿਸੇ ਤੇ ਭਰੋਸਾ ਕਾਹਨੂੰ ਕਰਨਾ? ਹੁਣ ਮੇਰੇ ਵਰਗਾ ਇੱਥੇ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦਾ, ਠੀਕ ਹੈ ਨਾ ਗੱਲ, ਮੇਰੇ ਵਰਗਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦਾ, ਦੇਖੋ ਜੀ ਇੱਥੇ ਹੜ੍ਹ ਆ ਗਏ, ਸਾਨੂੰ ਆਹ ਭੇਜੋ, ਕਿਸੇ ਨੂੰ ਭੇਜੋ, ਆਪ ਜਾਓ ਬਾਈ। ਆਪ ਜਾ ਕੇ ਜੇਕਰ 20 ਬੰਦੇ ਇਕੱਠੇ ਹੋ ਗਏ, 20 ਬੰਦਿਆਂ ਦੇ ਵਿੱਚੋਂ ਇੱਕ ਬੰਦਾ ਆਉਣ ਜਾਣ ਦੀ ਲੱਖ ਰੁਪਏ ਦੀ ਟਿਕਟ ਲੱਗੂਗੀ, ਉਹ ਵੀ ਤਾਂ ਐ ਨਹੀਂ ਪਤਾ ਤੁਹਾਡਾ ਵਿੱਚੋਂ ਜੇ ਤੁਸੀਂ 10 ਲੱਖ ਰੁਪਏ ਤੁਸੀਂ ਦੇਣਾ, 5 ਲੱਖ ਰੁਪਏ ਤੁਹਾਡਾ ਵਿੱਚੋਂ ਕੁਝ ਖਾ ਗਿਆ, ਫਿਰ ਤੁਹਾਡਾ ਫਾਇਦਾ ਕੀ ਹੋਇਆ? ਆਪ ਜਾ ਕੇ ਮਹੀਨਾ ਲਾ ਕੇ ਆਪ ਡਿਵੈਲਪਮੈਂਟ ਕਰਕੇ ਆਓ, ਮੇਰੀ ਇਹ ਸਾਰੇ ਭਰਾਵਾਂ ਨੂੰ ਬੇਨਤੀ ਆ।
ਕਿਉਂਕਿ ਸਾਰੇ ਇਲਾਕਿਆਂ ਦੇ ਆਪਣੇ ਹਨੀ ਪੰਜਾਬੀ ਭਰਾ ਉਰੇ ਰਹਿ ਰਹੇ ਨੇ ਯੂਰਪ ਦੇ ਵਿੱਚ ਖਾਸ ਕਰਕੇ। ਤੁਸੀਂ ਜਦੋਂ ਤੁਹਾਨੂੰ ਪਤਾ ਵੀ ਤੁਹਾਡੇ ਪਿੰਡ 'ਚ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਹੋਣ ਵਾਲਾ ਜਾਂ ਕਿਸੇ ਦਾ ਘਰ ਢਹਿ ਗਿਆ ਮਜ਼ਦੂਰ ਦਾ ਜਾਂ ਕਿਸੇ ਦੇ ਪਸ਼ੂ ਮਰ ਗਏ ਨੇ, ਤੁਸੀਂ ਆਪ ਤੋਂ ਜਾ ਕੇ ਹੈਲਪ ਕਰੋ। ਕਿਉਂਕਿ ਇਸ ਦੇ ਉੱਤੇ ਹੁਣ ਜਿਵੇਂ ਆਪਾਂ ਲੋਕੀ ਪੈਸੇ ਭੇਜ ਵੀ ਰਹੇ ਹਾਂ, ਇੰਡੀਆ ਪਾ ਰਹੇ ਹਾਂ ਕਿਸੇ ਵੀ NGO ਨੂੰ, ਉੱਥੇ ਲੋਕਾਂ ਨੇ ਆਪਾਂ ਨੂੰ ਲੁੱਟਣਾ ਵੀ ਆ, ਲੋਕਾਂ ਨੇ ਪੈਸੇ ਵੀ ਜੋੜਨੇ ਨੇ ਬਥੇਰਿਆਂ ਨੇ, ਬਥੇਰਿਆਂ ਨੇ ਖਰਚਣੇ ਵੀ ਨੇ। ਤਾਂ ਬਾਈ ਦੀ ਗੱਲ ਬਿਲਕੁਲ ਸਹੀ ਹੈ, 5, 10, 15, 20 ਬੰਦੇ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਆਪਾਂ ਇੰਡੀਆ ਜਾ ਕੇ ਆਪ ਤੋਂ ਕਿਸੇ ਦਾ ਘਰ ਬਣਵਾਈਏ ਜਾਂ ਕਿਸੇ ਨੂੰ ਵੀ ਲੋੜ ਹੈ ਉੱਥੇ ਜਾ ਕੇ ਆਪਾਂ ਉਹ ਪੈਸੇ ਦਈਏ, ਕਿ ਨਹੀਂ ਬਾਈ?
ਹਾਂ, ਬਿਲਕੁਲ ਇਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਜੀ, ਇਹੀ ਗੱਲ ਮੈਂ ਵਾਰ-ਵਾਰ ਕਹਿ ਰਿਹਾ ਵੀ ਸਾਨੂੰ ਇਸ ਗੱਲ ਤੇ ਜਿਹੜਾ ਕਿ ਸਾਨੂੰ ਮੰਥਨ ਕਰਨ ਦੀ ਜ਼ਰੂਰਤ ਆ, ਅਸੀਂ ਇਸ ਗੱਲ ਤੇ ਜਿਹੜੀ ਚਿੰਤਾ ਕਰੀਏ ਜਿਹੜੀ ਕਿ ਸਾਡੇ ਲਈ ਜ਼ਰੂਰੀ ਆ।
Thank you ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ, ਮਿਹਰਬਾਨੀ ਬਾਈ, ਮਿਹਰਬਾਨੀ। ਸਾਨੂੰ ਇਸ ਗੱਲ ਤੇ ਅਸੀਂ ਕਰੀਏ, ਠੀਕ ਹੈ ਜੀ, ਧੰਨਵਾਦ, ਠੀਕ ਹੈ ਬਾਈ, ਮਿਹਰਬਾਨੀ।